ਇੱਕ ਵਾਰ ਇੱਕ ਹਾਥੀ ਇੱਕ ਨਦੀ ਦੇ ਕਿਨਾਰੇ ਤੇ ਗਿਆ। ਉਹ ਆਪਣੀ ਸੁੰਡ ਨਾਲ ਨਦੀ ਦਾ ਪਾਣੀ ਲੈਂਦਾ ਅਤੇ ਆਪਣੇ ਉੱਪਰ ਪਾਉਂਦਾ ਸੀ। ਉਹ ਆਪਣੇ ਆਪ ਨੂੰ ਸਾਫ਼ ਕਰ ਰਿਹਾ ਸੀ। ਜਦੋਂ ਉਹ ਨਦੀ ਦੇ ਕਿਨਾਰੇ ਤੋਂ ਰਾਹ ਵੱਲ ਜਾ ਰਿਹਾ ਸੀ, ਉਸਨੇ ਰਸਤੇ ਵਿੱਚ ਇੱਕ ਸੂਰ ਨੂੰ ਆਉਂਦੇ ਹੋਏ ਵੇਖਿਆ। ਸੂਰ ਜੋ ਪੂਰੀ ਤਰ੍ਹਾਂ ਚਿੱਕੜ ਦੇ ਵਿੱਚ ਭਰਿਆ ਹੋਇਆ ਸੀ। ਜਦੋਂ ਹਾਥੀ ਨੇ ਉਸ ਨੂੰ ਦੇਖਿਆ ਤਾਂ ਉਸਨੇ ਆਪਣੇ ਆਪ ਨੂੰ ਉਸ ਤੋਂ ਇੱਕ ਪਾਸੇ ਕਰ ਲਿਆ ਅਤੇ ਉਸ ਨੂੰ ਜਾਣ ਦਿੱਤਾ। ਜਦੋਂ ਸੂਰ ਨੇ ਦੇਖਿਆ ਕਿ ਉਸਨੇ ਆਪਣੇ ਦੋਸਤਾਂ ਨੂੰ ਜਾ ਕੇ ਦੱਸਿਆ ਕਿ ਉਹ ਕਿੰਨਾ ਸ਼ਕਤੀਸ਼ਾਲੀ ਹੈ, ਇੱਕ ਵੱਡਾ ਹਾਥੀ ਵੀ ਉਸਦੇ ਸਾਹਮਣੇ ਇੱਕ ਪਾਸੇ ਹੋ ਗਿਆ। ਜਦੋਂ ਹਾਥੀ ਦੇ ਦੋਸਤ ਇਸ ਗੱਲ ਬਾਰੇ ਸੁਣਦੇ ਹਨ ਤਾਂ ਉਹ ਹਾਥੀ ਨੂੰ ਕਹਿੰਦੇ ਹਨ ਕਿ ਤੂੰ ਛੋਟੇ ਜਿਹੇ ਸੂਰ ਤੋਂ ਡਰ ਕੇ ਇੱਕ ਪਾਸੇ ਹੋ ਗਿਆ ਸੀ, ਅਤੇ ਉਸ ਟਾਈਮ ਹਾਥੀ ਮੁਸਕਰਾਉਂਦਾ ਹੋਇਆ ਕਹਿੰਦਾ ਕਿ ਅਜਿਹਾ ਨਹੀਂ ਸੀ, ਨਾ ਮੈਂ ਉਸ ਤੋਂ ਡਰਿਆ ਸੀ ਤੇ ਨਾ ਹੀ ਮੈਂ ਉਸ ਤੋਂ ਡਰਦਾ ਹਾਂ। ਮੈਂ ਚਾਹੁੰਦਾ ਤਾਂ ਉਸ ਸੂਰ ਨੂੰ ਆਪਣੇ ਪੈਰਾਂ ਹੇਠ ਵੀ ਦਬਾ ਸਕਦਾ ਸੀ। ਅਸਲ ਵਿੱਚ ਸੂਰ ਪੂਰੀ ਤਰ੍ਹਾਂ ਚਿੱਕੜ ਨਾਲ ਭਰਿਆ ਹੋਇਆ ਸੀ ਅਤੇ ਮੈਂ ਹੁਣੇ-ਹੁਣੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਾਫ਼ ਕੀਤਾ ਹੈ। ਇਸੇ ਕਰਕੇ ਮੈਂ ਨਹੀਂ ਚਾਹੁੰਦਾ ਸੀ ਕਿ ਜਦੋਂ ਸੂਰ ਮੇਰੇ ਪਾਸੇ ਦੀ ਲੰਘੇ ਤਾਂ ਉਸ ਦਾ ਚਿੱਕੜ ਮੇਰੇ ਉੱਪਰ ਲੱਗੇ। ਇਸੇ ਲਈ ਮੈਂ ਉਸ ਨੂੰ ਜਾਣ ਦੇ ਦਿੱਤਾ ਅਤੇ ਮੈਂ ਇਹੀ ਫੈਸਲਾ ਕੀਤਾ ਕਿ ਇਸ ਤੋਂ ਸਾਈਡ ਤੇ ਹੋਣਾ ਹੀ ਮੇਰੇ ਲਈ ਬਿਹਤਰ ਰਹੇਗਾ। ਦੋਸਤੋ, ਇਸ ਛੋਟੀ ਜਿਹੀ ਕਹਾਣੀ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਹਰ ਬਹਿਸ ਜਾਂ ਵਿਵਾਦ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ। ਕਈ ਵਾਰ ਚੁੱਪ ਰਹਿਣਾ ਜਾਂ ਇੱਕ ਪਾਸੇ ਹੋ ਜਾਣਾ ਸਭ ਤੋਂ ਵਧੀਆ ਜਵਾਬ ਹੁੰਦਾ ਹੈ। ਸਮਝਦਾਰ ਵਿਅਕਤੀ ਉਹ ਹੁੰਦਾ ਹੈ ਜੋ ਇਹ ਸਮਝਦਾ ਹੈ ਕਿ ਸਭ ਨੂੰ ਸਮਝਾਉਣਾ ਜ਼ਰੂਰੀ ਨਹੀਂ ਹੈ। ਕੁਝ ਲੋਕ ਬਸ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਅਹੰਕਾਰ ਅਤੇ ਆਪਣੇ ਗੁੱਸੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਉਂਦੇ ਹਨ ਅਤੇ ਤੁਸੀਂ ਚਾਹੇ ਕਿੰਨੀ ਵੀ ਸੱਚਾਈ ਦੱਸੋ ਜਾਂ ਕਿੰਨਾ ਵੀ ਉਹਨਾਂ ਨੂੰ ਸਮਝਾਓ, ਤਾਂ ਵੀ ਉਹ ਤੁਹਾਨੂੰ ਗਲਤ ਹੀ ਸਮਝਣਗੇ। ਇਸ ਲਈ ਅਜਿਹੇ ਲੋਕਾਂ ਨੂੰ ਸਮਝਣ ਦਾ ਕੀ ਫਾਇਦਾ? ਆਪਣੀ ਊਰਜਾ, ਆਪਣੀ ਸ਼ਕਤੀ, ਆਪਣੇ ਸਮੇਂ ਨੂੰ ਬਰਬਾਦ ਕਰਨ ਦਾ ਕੀ ਫਾਇਦਾ? ਜੋ ਚੁੱਪ ਰਹਿਣਾ ਜਾਣਦਾ ਹੈ, ਉਹੀ ਜਿੱਤਣਾ ਜਾਣਦਾ ਹੈ, ਕਿਉਂਕਿ ਚੁੱਪ ਰਹਿਣਾ ਹੀ ਤੁਹਾਨੂੰ ਕੰਟਰੋਲ ਕਰ ਦਿੰਦਾ ਹੈ ਅਤੇ ਕੰਟਰੋਲ ਵਿੱਚ ਰਹਿਣਾ ਹੀ ਅਸਲੀ ਤਾਕਤ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਮੇਰੀ ਛੋਟੀ ਜਿਹੀ ਇਹ ਕਹਾਣੀ ਪਸੰਦ ਆਈ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਇਸ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰ ਦੇਣਾ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।